ਗੜ੍ਹੀ ਚਮਕੌਰ ਅੰਦਰ ਪੰਜ Singh ਰਹਿ ਗਏ ਨੇ, ਭਾਈ ਦਇਆ Singh, ਭਾਈ ਧਰਮ Singh, ਭਾਈ ਮਾਨ ਸਿੰਘ, ਭਾਈ ਸੰਗਤ Singh, ਭਾਈ Sant Singh. ਰਾਤ ਦੇ 12 ਵਜੇ ਦਾ ਸਮਾਂ ਜੀ। ਅੱਜ ਹਜ਼ੂਰ ਜੰਗੀ ਸ਼ਸਤਰ ਬਸਤਰ ਸਜਾ ਰਹੇ ਨੇ। ਭਾਈ ਦਇਆ Singh ਹੋਰਾਂ ਆਖਿਆ, ਮਹਾਰਾਜ ਇਹ ਹਜ਼ੂਰ ਕਿੱਧਰ ਜਾਣ ਦੀ ਤਿਆਰੀ ਕਰ ਰਹੇ ਨੇ? ਆਖਿਆ, ਦਇਆ Singh, ਜਦੋਂ ਅਸੀਂ ਆਪਣੇ ਪਿਤਾ ਪਰਮੇਸ਼ਰ ਤੋਂ ਹੁਕਮ ਲੈ ਕੇ ਇਸ ਮਾਤ ਲੋਕ ਦੀ ਧਰਤੀ ਤੇ ਆਏ ਸਨ, ਅਸੀਂ ਆਪਣੇ ਪਿਤਾ ਪਰਮੇਸ਼ਰ ਤੋਂ ਇੱਕ ਵਰ ਲੈ ਕੇ ਆਏ ਸਾਂ, ਵਰ ਲੈ ਕੇ ਆਏ ਸਾਂ। ਆਖਿਆ, ਮਹਾਰਾਜ ਕਿਹੜਾ ਵਰ ਲੈ ਕੇ ਆਏ ਸੀ? ਆਖਿਆ, ਦਇਆ Singh, ਮੈਂ ਪਰਮੇਸ਼ਰ ਤੋਂ ਇੱਕ ਵਰ ਮੰਗਿਆ ਸੀ, ਜਦੋਂ ਆਖਰੀ ਵਕਤ ਮੇਰਾ ਆਵੇ ਮੈਂ ਰਣ ਵਿੱਚ ਜੂਝ ਕੇ ਮਰਾਂ। ਆਖਰੀ ਵਕਤ ਮੇਰਾ ਆਵੇ ਮੈਂ ਰਣ ਵਿੱਚ ਜੂਝ ਕੇ ਮਰਾਂ। ਦਹੁ ਸ਼ਿਵਾ ਵਰ ਮੋਹ ਹੈ ਸ਼ੁਭ ਕਰ ਮਨ ਤੇ ਕਬੂ ਨਾ ਡਰੋ ਨਾ ਟਰੋ, ਅਰ ਤੋ ਜਬ ਜਾਏ ਲਰ ਨਿਤ ਤੇ ਕਰ ਆਪਣੀ ਜੀਤ ਕਰੋ। ਆ ਵਰ ਲੈ ਕੇ ਆਏ ਸਾਂ। ਔਰ Sikhi ਹੋ ਆਪਣੇ ਹੀ ਮਨ ਕੋ ਏ ਲਾਲਚ ਹੋ ਗੁਣ ਉਚਰੋ, ਜਬ ਆਪ ਕੀ ਔਤ ਨਿਦਾਨ ਬਣੇ। ਆਖਿਆ, ਦਇਆ ਸਿਆਂ, ਜੰਗ ਦਾ ਮੈਦਾਨ 'ਚ ਜਾਣ ਦੀ ਤਿਆਰੀ ਹੋ ਰਹੀ ਆ। ਭਾਈ ਦਇਆ Singh ਨੇ ਪੰਜਾਂ ਪਿਆਰਿਆਂ ਨੂੰ ਨਾਲ ਲੈ ਕੇ ਗਲ ਵਿੱਚ ਪੱਲੂ ਪਾ ਕੇ ਬੇਨਤੀ ਕੀਤੀ। ਆਖਿਆ, ਬਾਜਾਂ ਵਾਲਿਆ, ਕਲਗੀਆਂ ਵਾਲਾ ਆਪਣੀ ਮਰਜ਼ੀ ਨਾਲ ਜੰਗ ਦੇ ਮੈਦਾਨ 'ਚ ਨਹੀਂ ਜਾ ਸਕਦਾ। ਇੱਕ ਦਿਨ ਆਪ ਨੇ ਹੀ ਕਿਹਾ ਸੀ ਨਾ, ਅੰਮ੍ਰਿਤ ਛਕਾਉਣ ਸਮੇਂ ਸਾਨੂੰ Khalsa ਪੰਥ ਦਾ ਖਿਤਾਬ ਦਿੰਦੇ ਆਪ ਨੇ ਕਿਹਾ ਸੀ ਨਾ, ਅੱਜ ਤੋਂ ਜੋ ਤੁਸੀਂ ਪੰਜੇ ਕਰਿਆ ਕਰੋਗੇ ਮੈਨੂੰ ਮਨਜ਼ੂਰ ਹੋਵੇਗਾ। ਗਰੀਬ ਨਵਾਜ਼ ਗੋਬਿੰਦ Singh ਆਪਣੀ ਮਰਜ਼ੀ ਨਾਲ ਜੰਗ ਦੇ ਮੈਦਾਨ 'ਚ ਨਹੀਂ ਜਾ ਸਕਦਾ, ਹੁਕਮ ਪੰਥ ਨੇ ਕਰਨਾ। ਗੋਬਿੰਦ Singh ਨੇ ਹੁਕਮ ਮੰਨਣਾ।
ਜਬ ਆਬ ਕੀਓ ਸੁਲਤਾਨ ਬਨੇ ਅਤ ਹੀ ਰਨ ਮੈਂ ਤਬ ਜੂਝ ਮਰਾਂ। ਕਲਗੀਆਂ ਵਾਲਿਆ, ਅੱਜ Khalsa ਪੰਥ ਇਸ ਗੱਲ ਦੀ ਡਿਮਾਂਡ ਕਰਦਾ, ਮੰਗ ਕਰਦਾ ਹੈ, ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਅਸੀਂ ਸ਼ਹੀਦ ਹੋ ਗਏ, ਕੋਈ ਫਰਕ ਨਹੀਂ ਪੈਣਾ, ਤੁਸੀਂ ਸਾਡੇ ਵਰਗੇ ਲੱਖਾਂ Singh ਤਿਆਰ ਬਰ ਤਿਆਰ ਕਰ ਲਓਗੇ, ਪਰ ਕਲਗੀਆਂ ਵਾਲਿਆ ਲੱਖਾਂ ਮਿਲ ਕੇ Guru ਗੋਬਿੰਦ ਸਿੰਘ ਤਿਆਰ ਨਹੀਂ ਕਰ ਸਕਣਗੇ। ਲੱਖਾਂ ਮਿਲ ਕੇ ਇੱਕ Guru ਗੋਬਿੰਦ ਸਿੰਘ ਤਿਆਰ ਨਹੀਂ ਕਰ ਸਕਣਗੇ। ਅੱਜ Khalsa ਪੰਥ ਇਸ ਗੱਲ ਦੀ ਡਿਮਾਂਡ ਕਰਦਾ ਹੈ, ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਇੱਥੇ ਪਾਤਸ਼ਾਹ ਜੰਗ ਦੇ ਮੈਦਾਨ 'ਚ ਜੂਝਣਾ ਚਾਹੁੰਦੇ ਸਨ, ਪਰ ਆਪਣੇ ਹੱਥੀਂ ਸਾਜੇ Khalsa ਪੰਥ ਦਾ ਹੁਕਮ ਵੀ ਤਾਂ ਨਹੀਂ ਸੀ ਮੋੜ ਸਕਦਾ। ਇਤਿਹਾਸ ਦੱਸਦਾ ਭਾਈ ਸੰਗਤ Singh ਦਾ ਚਿਹਰਾ ਮੋਹਰਾ, ਰੂਪ ਰੰਗ ਕੱਦ ਕਾਠ ਕਲਗੀਧਰ ਪਾਤਸ਼ਾਹ ਜੀ ਦੇ ਚਿਹਰੇ ਮੋਹਰੇ ਨਾਲ ਮਿਲਦਾ ਜੁਲਦਾ ਸੀ। ਅੱਜ ਤਖਤਾਂ ਤਾਜਾਂ ਦੇ ਮਾਲਕ ਨੇ, ਅੱਜ ਫੌਜਾਂ ਦੇ ਜਰਨੈਲ ਸਤਿਗੁਰੂ Guru ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਜੰਗੀ ਸ਼ਸਤਰ ਬਸਤਰ ਉਤਾਰ ਕੇ ਭਾਈ ਸੰਗਤ Singh ਹੋਰਾਂ ਦੇ ਬਣਾ ਦਿੱਤੇ। ਆਪਣੇ ਪਵਿੱਤਰ ਸੀਸ ਤੋਂ ਕਲਗੀ ਉਤਾਰ ਕੇ ਭਾਈ ਸੰਗਤ Singh ਹੋਰਾਂ ਦੇ ਸੀਸ ਤੇ ਟਿਕਾਤੀ। ਪਾਤਸ਼ਾਹ ਭਾਈ ਸੰਗਤ Singh ਹੋਰਾਂ ਦੀ ਪਰਿਕਰਮਾ ਕਰੀ ਜਾਂਦੇ ਨੇ, ਨਾਲੇ ਖੁਸ਼ ਹੋਈ ਜਾਂਦੇ ਨੇ। ਭਾਈ ਦਇਆ Singh ਹੋਰਾਂ ਆਖਿਆ, ਮਹਾਰਾਜ ਬੜੇ ਖੁਸ਼ ਨਜ਼ਰ ਆ ਰਹੇ ਹੋ, ਨਾਲੇ ਭਾਈ ਸੰਗਤ Singh ਹੋਰਾਂ ਦੀ ਪਰਿਕਰਮਾ ਕਰੀ ਜਾਂਦੇ ਹੋ, ਨਾਲੇ ਬੜੇ ਖੁਸ਼ ਹੋ ਰਹੇ ਹੋ, ਖੁਸ਼ ਨਜ਼ਰ ਆ ਰਿਹਾ। ਆਖਿਆ ਦਇਆ Singh ਮੈਂ ਖੁਸ਼ ਨਾ ਵਾਂ, ਜਿਵੇਂ ਕੋਈ ਮਾਂ ਬਾਪ, ਜਿਵੇਂ ਕੋਈ ਮਾਂ, ਮਾਫ ਕਰਨਾ, ਜਿਵੇਂ ਕੋਈ ਮਾਂ ਆਪਣੇ ਨੰਨੇ ਮੁੰਨੇ ਬੱਚੇ ਦਾ ਇਸ਼ਨਾਨ ਕਰਾਉਂਦੀ, ਖੂਬਸੂਰਤ ਕੱਪੜੇ ਸਜਾਉਂਦੀ, ਉਹਦੇ ਸਰੀਰ ਤੇ ਹਾਰ ਸ਼ਿੰਗਾਰ ਕਰਦੀ, ਫਿਰ ਮਾਂ ਆਪਣੇ ਬੱਚੇ ਵੱਲ ਵੇਖ ਕੇ ਖੁਸ਼ ਹੁੰਦੀ। ਉਹ ਦਇਆ ਸਿਆਂ ਮੈਂ ਖੁਸ਼ ਨਾ ਹੋਵਾਂ, ਮੈਂ ਅੱਜ ਕੀ ਵੇਖ ਰਿਹਾ, ਅਕਾਲ ਪੁਰਖ ਨੇ ਕਿਹੋ ਜਿਹੀ ਸੁਭਾਗੀ ਘੜੀ ਲੈ ਆਂਦੀ। ਆਖਿਆ ਮੈਂ ਖੁਸ਼ ਨਾ ਹੋਵਾਂ ਤੇ ਹੋਰ ਕੀ ਕਰਾਂ। ਉਹ ਦਇਆ Singh, ਅੱਜ ਗੋਬਿੰਦ Singh ਚ ਤੇ ਗੋਬਿੰਦ Singh ਦੇ Sikh ਚ ਕੋਈ ਫਰਕ ਹੀ ਨਹੀਂ ਨਜ਼ਰ ਆ ਰਿਹਾ।
ਮੇਰਾ ਹੀ ਰੂਪ ਹੈ Khalsa ਪਿਆਰਾ ਮੇਰਾ, ਮੇਰਾ ਹੀ ਰੂਪ ਹੈ Khalsa ਪਿਆਰਾ ਮੇਰਾ। ਮੇਰਾ ਹੀ ਰੂਪ ਹੈ Khalsa ਪਿਆਰਾ ਮੇਰਾ, ਮੇਰਾ ਹੀ ਰੂਪ ਹੈ Khalsa ਪਿਆਰਾ ਮੇਰਾ, ਮੇਰਾ ਹੀ ਰੂਪ ਹੈ
Khalsa ਪਿਆਰਾ ਮੇਰਾ, ਮੇਰਾ ਹੀ ਰੂਪ ਹੈ Khalsa ਪਿਆਰਾ ਮੇਰਾ, Khalsa ਪਿਆਰਾ ਮੇਰਾ, ਮੇਰਾ ਹੀ ਰੂਪ ਹੈ Khalsa ਪਿਆਰਾ ਮੇਰਾ।
Khalsa ਮੇਰਾ ਰੂਪ ਹੈ ਖਾਸ, Khalsa ਹੂੰ ਮੈਂ। ਰਹਿਣੀ ਰਖੇ ਕੋਈ ਤਖਰਾ, ਉਹ ਤੈਬ ਮੈਂ ਉਸਕਾ ਚਿਹਰਾ। ਆਖਿਆ ਚੰਗਾ ਦਇਆ ਸਿਆਂ, ਭਾਈ ਸੰਗਤ Singh ਹੋਰਾਂ ਦੀ ਦਾ ਸੀਸ ਤੇ ਕਲਗੀ ਸਜਾਈ। ਭਾਈ ਸੰਗਤ Singh ਤਾਂ Sant Singh ਨੂੰ ਹੁਕਮ ਕੀਤਾ, ਜਦੋਂ ਅਸੀਂ ਚਮਕੌਰ ਦੀ ਗੜ੍ਹੀ ਤਾੜੀ ਮਾਰ ਕੇ ਨਿਕਲਾਂਗੇ, ਛੱਡਾਂਗੇ, ਤੁਸੀਂ ਤੋਪਾਂ ਦਾ ਫੈਰ ਖੋਲ ਦੇਣਾ। ਭਾਈ ਦਇਆ Singh, ਧਰਮ Singh ਤੇ ਮਾਨ Singh ਹੋਰਾਂ ਨੂੰ ਆਖਿਆ, ਤੁਸੀਂ ਨਿਸ਼ਚਿੰਤ ਹੋ ਕੇ ਚਮਕੌਰ ਦੀ ਗੜ੍ਹੀ ਚੋਂ ਬਾਹਰ ਨਿਕਲ ਜਾਣਾ। ਤੁਸੀਂ ਤਾਂ ਤੁਰਕਾਂ ਨੂੰ ਵੇਖ ਸਕੋਗੇ, ਪਰ ਤੁਸੀਂ ਤੁਰਕਾਂ ਨੂੰ ਨਜ਼ਰ ਨਹੀਂ ਆਵੋਗੇ। Khalsa ਜੀ, ਰਾਤ ਦੇ 12 ਵਜੇ ਨੇ, ਮਾਰੀ ਤਾੜੀ, ਤਾੜੀ ਮਾਰ ਕੇ Guru ਜੀ ਆਖਦੇ ਖਾਲਸੇ ਦਾ Guru. ਤਾੜੀ ਮਾਰ ਕੇ Guru ਜੀ ਆਖਦੇ ਉਹ ਖਾਲਸੇ ਦਾ Guru ਚੱਲਿਆ। ਤਾੜੀ ਮਾਰ ਕੇ
ਖਾਲਸੇ ਦਾ Guru ਚੱਲਿਆ। ਖਾਲਸੇ ਦਾ Guru ਚੱਲਿਆ। ਤਾੜੀ ਮਾਰ ਕੇ Guru ਜੀ ਆਖਦੇ ਖਾਲਸੇ ਦਾ Guru ਚੱਲਿਆ। Guru ਜੀ ਆਖਦੇ ਖਾਲਸੇ ਦਾ Guru ਚੱਲਿਆ।
ਤਾੜੀ ਮਾਰ ਕੇ Guru ਜੀ ਆਖਦੇ, Guru ਜੀ ਆਖਦੇ, Khalsa ਦਾ Guru ਚੱਲਿਆ। ਮਾਰ ਕੇ Guru ਜੀ ਆਖਦੇ, ਖਾਲਸੇ ਦਾ Guru ਚੱਲਿਆ। ਦਖਸ਼ਵਾ ਬਰ ਮੋਹ ਸ਼ੁਭ ਕਰ ਮਨ ਤੇ, ਨਾ ਡਰ ਅਰ ਤੋਂ ਜਬ ਜਾਏ ਲਰ, ਨਿਤ ਤੇ ਕਰ ਆਪਣੀ ਜੀਤ ਕਰਾਂ। ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਤਖਤਾਂ ਤਾਜਾਂ ਦੇ ਮਾਲਕ ਨੇ, ਫੌਜਾਂ ਦਾ ਜਰਨੈਲ ਸਤਿਗੁਰੂ Guru ਗੋਬਿੰਦ Singh ਮਹਾਰਾਜ ਨੇ ਆਪਣੇ ਚਰਨਾਂ ਦੇ ਵਿੱਚ ਚਰਨਾਂ ਦਾ ਜੋੜਾ ਕੱਢਿਆ। ਭਾਈ Sahib ਭਾਈ ਦਇਆ Singh ਹੋਰਾਂ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਲਗੀਆਂ ਵਾਲਿਆ, ਜੰਗਲਾਂ ਬੀਆਬਾਨਾਂ ਉਜਾੜਾਂ ਦੇ ਰਾਹ ਨੇ, ਗਰੀਬ ਨਵਾਜ ਨੰਗੇ ਪੈਰੀ ਚੱਲ ਚੱਲ ਕੇ ਹਜ਼ੂਰ ਦਾ ਪਵਿੱਤਰ ਚਰਨਾਂ ਵਿੱਚ ਛਾਲੇ ਪੈ ਜਾਣਗੇ। ਜੰਗਲ ਦੇ ਜੰਗਲੀ ਕੰਡੇ ਵੱਜ ਵੱਜ ਕੇ ਖੂਨ ਦੀਆਂ ਧਾਰਾਂ ਵਹਿ ਜਾਣਗੀਆਂ। ਪਾਤਸ਼ਾਹ ਘੱਟੋ ਘੱਟ ਚਰਨਾਂ ਦੇ ਵਿੱਚ ਜੋੜਾ ਤੇ ਪਹਿਨ ਕੇ ਨਿਕਲੋ। ਉਹ ਨੌਜਵਾਨੋ ਵੀਰੋ, ਉਹ ਤੁਹਾਡਾ ਕਲਗੀਆਂ ਵਾਲਾ ਕੇਸਾਂ ਨੂੰ ਕਿੰਨਾ ਪਿਆਰ ਕਰਦਾ ਸੀ। ਆਖਿਆ ਦਇਆ Singh ਚਰਨਾਂ 'ਚ ਜੋੜਾ ਇਸ ਕਰਕੇ ਕੱਢਿਆ, ਇੱਕ ਹਨੇਰੀ ਰਾਤ ਹੈ, ਦੂਜੇ ਕਾਸ਼ ਲੋਕ ਵਿੱਚ ਬੱਦਲ ਛਾਏ ਹੋਏ ਨੇ। ਜੇ ਚਰਨਾਂ ਵਿੱਚ ਜੋੜਾ ਪਹਿਨ ਕੇ ਨਿਕਲੇ, ਹੋ ਸਕਦਾ ਹਨੇਰੀ ਰਾਤ ਦੇ ਵਿੱਚ ਜੰਗ ਦੇ ਮੈਦਾਨ 'ਚ ਕਿਸੇ Singh ਲੜਦੇ ਲੜਦੇ ਕਿਸੇ Singh ਸੂਰਮੇ ਦੇ ਸਿਰ ਤੋਂ, ਕਿਸੇ Singh ਸ਼ਹੀਦ ਸੂਰਮੇ ਦੇ ਸਿਰ ਤੋਂ ਦਸਤਾਰ ਲਹਿ ਗਈ ਹੋਵੇ, ਇਹ ਵੀ ਵੱਡੀ ਗੱਲ ਨਹੀਂ। ਹੋ ਸਕਦਾ ਸਿਰ ਦਾ ਕੇਸ ਖਿੰਡਰ ਗਿਆ ਹੋਣਾ। ਜੋੜਾ ਇਸ ਕਰਕੇ ਕੱਢਿਆ, ਜੇ ਜੋੜਾ ਪਹਿਨ ਕੇ ਨਿਕਲੇ, ਉਹ ਕਿਤੇ ਹਨੇਰੀ ਰਾਤ ਵਿੱਚ ਸਾਡੇ ਚਰਨਾਂ ਦਾ ਜੋੜਾ ਕਿਸੇ Singh ਸ਼ਹੀਦ ਦੇ ਕੇਸਾਂ ਨੂੰ ਟੱਚ ਨਾ ਕਰ ਜਾਏ। ਜੇ ਸਾਡੇ ਚਰਨਾਂ ਦਾ ਜੋੜਾ ਕਿਸੇ Singh ਸ਼ਹੀਦ ਦੇ ਕੇਸਾਂ ਨੂੰ ਟੱਚ ਕਰ ਗਿਆ, ਉਹ ਦਇਆ ਸਿਆਂ ਕੇਸਾਂ ਦੀ ਨਰਾਦਰੀ ਤੇ ਹੋਵੇਗੀ, ਕਿਤੇ ਕੇਸਾਂ 'ਚ ਪਏ ਅਮਰ ਦੀ ਨਰਾਦਰੀ ਨਾ ਹੋ ਜਾ। Khalsa ਜੀ, ਇਤਿਹਾਸਕਾਰ ਲਿਖਦਾ, ਇੱਥੋਂ ਨਿਕਲਣਾ ਥੋੜੀ ਦੂਰੀ ਤੇ Gurdwara ਦਮਦਮਾ Sahib ਬਣਿਆ ਹੋਇਆ। ਹਨੇਰੀ ਰਾਤ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਸੱਜੇ ਚਰਨ ਕਿਸੇ ਨੇ ਘੁੱਟ ਕੇ ਫੜਿਆ। ਹਜ਼ੂਰ ਨੇ ਚਰਨ ਛਡਾਉਣ ਦੀ ਕੋਸ਼ਿਸ਼ ਕੀਤੀ, ਚਰਨ ਛਡਾਇਆ ਨਹੀਂ ਗਿਆ। ਚਰਨਾਂ ਵੱਲ ਝਾਤੀ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕੋਸ਼ਿਸ਼ ਕੀਤੀ, ਕੁਝ ਨਜ਼ਰ ਨਹੀਂ ਆਇਆ। ਆਕਾਸ਼ ਲੋਕ ਦੇ ਬੱਦਲਾਂ ਮੰਡਰਾਂਦੇ ਟਿਮਟਮਾਉਂਦੇ ਬੱਦਲਾਂ ਦੇ ਵਿੱਚੋਂ ਕਹਿੰਦਾ ਇੱਕ ਬਿਜਲੀ ਚਮਕੀ ਹੈ, ਕੁਝ ਰੋਸ਼ਨੀ ਹੋਈ ਹੈ। ਹਜ਼ੂਰ ਦੀ ਨਜ਼ਰ ਆਪਣੇ ਚਰਨਾਂ ਵੱਲ ਗਈ ਹੈ। ਪਾਤਸ਼ਾਹ ਨੇ ਕੀ ਵੇਖਿਆ? ਸੱਜੇ ਚਰਨ ਨੂੰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ Singh ਨੇ ਘੁੱਟ ਕੇ ਫੜ ਕੇ ਛਾਤੀ ਦੀ ਹਿੱਕ ਨਾਲ ਲਾਇਆ ਹੋਇਆ। ਓ ਬਾਪੂ, ਓ ਮੇਰੇ ਪਿਆਰੇ ਬਾਪੂ, ਤੂੰ ਉਸ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਤੁਰ ਪਿਆ ਜਿਹਦੇ ਬਦਲੇ ਤੇਰੇ ਜਾਨਾਂ ਤੋਂ ਪਿਆਰੇ Singh ਸ਼ਹੀਦ ਹੋ ਗਏ ਨੇ, ਤੇਰੇ ਪੁੱਤ ਸ਼ਹੀਦ ਹੋ ਗਏ ਨੇ। ਕਲਗੀਧਰ ਪਾਤਸ਼ਾਹ ਨੇ ਆਖਿਆ, ਬੇਟਾ ਅਜੀਤ Singh, ਮੇਰੇ ਚਰਨ ਨੂੰ ਛੱਡ ਦੇ, ਮੈਨੂੰ ਪੰਥ ਦਾ ਹੁਕਮ ਹੈ, ਮੈਂ ਇੱਥੇ ਇੱਕ ਸਕਿੰਟ ਵੀ ਨਹੀਂ ਰੁਕ ਸਕਦਾ। ਜਾਓ ਸੱਚ ਖੰਡ 'ਚ ਜਾ ਕੇ ਆਪਣੇ ਦਾਦਾ ਪਿਤਾ ਦੀ ਗੋਦੀ ਦਾ ਆਨੰਦ ਮਾਣੋ। ਬਾਬਾ ਅਜੀਤ Singh ਨੇ ਚਰਨ ਨੂੰ ਛੱਡਣਾ, ਅੱਖਾਂ ਦਾ ਮੁੰਦਣਾ ਬੰਦ ਹੋਣਾ, ਅੱਖਾਂ ਬੰਦ ਹੁੰਦੀਆਂ ਹੁੰਦੀਆਂ ਸਦਾ ਲਈ ਬੰਦ ਹੋ ਗਈਆਂ, ਮੁੜ ਕੇ ਖੁੱਲੀਆਂ ਨਾ। ਸਾਡੇ ਪਾਸ ਇੱਕ ਇਤਿਹਾਸ ਛੱਡ ਗਈਆਂ Khalsa ਜੀ। ਇੱਥੋਂ ਕਲਗੀਧਰ ਪਾਤਸ਼ਾਹ ਦਾ ਝਾੜ Sahib, ਸਮਾਂ ਥੋੜਾ, ਅੱਗੋਂ ਜੰਡ Sahib ਪੁੱਜਣਾ, ਅੱਗੋਂ ਮਾਛੀਵਾੜੇ ਦਾ ਜੰਗਲ। ਹਜ਼ੂਰ ਦੇ ਪਵਿੱਤਰ ਚਰਨਾਂ ਦੇ ਵਿੱਚ ਕਹਿੰਦੇ ਨੇ ਇੱਕ ਕਦਮ ਪੱਟਦੇ ਸਨ, 100 ਕੰਡਾ ਚੁੱਭਦਾ ਸੀ, ਉਸ ਕੰਡੇ ਨੂੰ ਖਿੱਚਦੇ ਸਨ ਤੇ ਦੂਜਾ ਕਦਮ ਪੱਟਦੇ ਸਨ। ਮਾਫ ਕਰਨਾ, 100 ਕੰਡਾ ਹੋਰ ਚੁੱਭਦਾ ਸੀ। ਇਤਿਹਾਸਕਾਰ ਲਿਖਦਾ, ਨੰਗੇ ਪੈਰੀ ਚੱਲ ਚੱਲ ਕੇ Guru ਗੋਬਿੰਦ Singh ਮਹਾਰਾਜ ਦੇ ਚਰਨਾਂ ਵਿੱਚ ਛਾਲੇ ਪੈ ਗਏ, ਖੂਨ ਦੀਆਂ ਧਾਰਾਂ ਵਹਿ ਤੁਰੀਆਂ, ਕਿਉਂਕਿ ਕਲਗੀਆਂ ਵਾਲੇ ਨੇ ਕਦੇ ਨੰਗੇ ਪੈਰੀ ਸਫ਼ਰ ਨਹੀਂ ਸੀ ਕੀਤਾ। Khalsa ਜੀ, ਇੱਥੋਂ ਮਾਛੀਵਾੜੇ ਪੁੱਜਣਾ, ਪਿਆਸ ਦਾ ਜ਼ੋਰ ਪਾਉਣਾ, ਸਮਾਂ ਥੋੜਾ ਹੈ ਜੀ। ਸਾਹਮਣੇ ਥੋੜੀ ਦੂਰੀ ਤੇ ਅੱਜ ਵੀ ਖੂਹ ਖਲੋਤਾ ਹੈ। ਖੂਹ ਨੂੰ ਗੇੜਾ ਦੇਣਾ, ਪਾਣੀ ਜਲ ਛਕਣਾ। ਜਿੱਥੇ Gurdwara ਚਰਨ ਕਮਲ Sahib ਬਣਿਆ ਹੋਇਆ ਹੈ, ਉੱਥੇ ਬੜੀ ਮੁਸ਼ਕਲ ਨਾਲ ਪੁੱਜਣਾ। ਮਾਛੀ ਵੜ ਜੰਗਲਾਂ ਦੇ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ ਜੀ। ਮਾਛੀ ਵੜ ਜੰਗਲਾਂ ਦੇ ਵਿੱਚ ਸਾਰਾ ਪਰਿਵਾਰ ਵਾਰ ਕੇ, ਮਾਛੀ ਵੜ ਜੰਗਲਾਂ ਦੇ ਵਿੱਚ
ਸਾਰਾ ਪਰਿਵਾਰ ਵਾਰ ਕੇ ਮਾਛੀਵਾੜੇ ਜੰਗਲਾਂ ਦੇ ਵਿੱਚ ਉਹ ਸਾਰਾ ਪਰਿਵਾਰ ਵਾਰ ਕੇ ਜੰਗਲਾਂ ਦੇ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ,
Guru ਦੀ ਜੇ ਲੜ ਹੋਵੇ, Guru ਵੀ ਅਜਿਹਾ ਜਿਤ ਦਸ਼ਮੇਸ਼ ਮਾਤਾ ਗੁਜਰੀ ਕੇ ਲਾਲ ਜੀ। ਇਧਰੋਂ ਪਾਤਸ਼ਾਹ ਪੰਜਾਬੇ ਗੁਲਾਬੇ ਦਾ ਘਰੋਂ ਹੁੰਦਾ, ਗਨੀ ਖਾਂ ਨਬੀ ਖਾਂ ਹੋਰਾਂ ਦੇ ਘਰੋਂ ਹੁੰਦਾ। ਪੈਂਡਾ ਤੈਅ ਕਰਦੇ ਰਾਏ ਕੋੜ ਦੇ ਇਲਾਕੇ 'ਚ ਭਾਈ ਰਾਏ ਕੱਲੇ ਦੇ ਚਲੇ ਗਏ।